ਤਾਂ ਪੰਜਾਬ ਦੇ ਵਿੱਚ ਯੂਪੀ 'ਚ ਕਾਂਗਰਸੀ ਵਿਧਾਇਕਾਂ ਦੇ ਖਿਲਾਫ ਦਰਜ FIR ਬਾਰੇ ਫਤਿਹਗੜ੍ਹ ਸਾਹਿਬ ਤੋਂ ਸੰਸਦ ਮੈਂਬਰ ਅਮਰ ਸਿੰਘ ਨੇ ਕਿਹਾ ਕਿ ਇਹ ਬੋਲਣ ਦੇ ਅਧਿਕਾਰ ਦੇ ਵਿਰੁੱਧ ਹੈ, ਕਿਉਂਕਿ ਚੁਣੇ ਹੋਏ ਨੁਮਾਇੰਦੇ ਆਪਣੀ ਆਵਾਜ਼ ਉਠਾ ਸਕਦੇ ਨੇ। ਅਜਿਹਾ ਨਹੀਂ ਹੋਣਾ ਚਾਹੀਦਾ, ਇਹ ਸਰਕਾਰ ਦੀ ਗਲਤੀ ਹੈ। ਉਹ ਇਸ ਦੀ ਨਿੰਦਾ ਕਰਦੇ ਨੇ ਤੇ ਇਸ ਦੇ ਨਾਲ ਹੀ ਮਨਰੇਗਾ ਸੰਬੰਧੀ ਕੀਤੀਆਂ ਜਾ ਰਹੀਆਂ ਕਾਂਗਰਸ ਰੈਲੀਆਂ ਉੱਤੇ ਬੋਲਦਿਆਂ ਕਿਹਾ ਕਿ ਕਾਂਗਰਸ ਦੇਸ਼ ਭਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਕਰ ਰਹੀ ਹੈ। ਜਦੋਂ ਇਹ ਬਣੀ ਸੀ ਤਾਂ ਮੈਂ ਵੀ ਇਸ ਦਾ ਮੈਂਬਰ ਸੀ। ਅੱਜ ਮੋਦੀ ਸਰਕਾਰ ਜੋ ਲਿਆ ਰਹੀ ਹੈ ਜੀ ਰਾਮ ਜੀ, ਉਸ ਦੇ ਨਾਲ ਗਰੀਬਾਂ ਦਾ ਸਾਰਾ ਕੰਮ ਖਤਮ ਹੋ ਜਾਵੇਗਾ, ਕਿਉਂਕਿ 600 ਦੇ ਨਿਯਮਾਂ ਦੇ ਕਾਰਨ ਕੋਈ ਰਾਜ ਇਹ ਨਹੀਂ ਕਰ ਸਕਣਗੇ। ਪੰਜਾਬ ਦੇ ਹਾਲਾਤ ਵੀ ਅਜਿਹੇ ਨੇ ਕਿ ਹੁਣ ਇੱਥੇ ਵੀ ਕਿਸੇ ਨੂੰ ਮਜ਼ਦੂਰੀ ਨਹੀਂ ਮਿਲੇਗੀ। ਇਹੀ ਕਾਰਨ ਹੈ ਕਿ ਉਹ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ।
ਹੁਣ FIR ਦਰਜ ਕਰ ਦਿੱਤੀ ਗਈ ਹੈ ਕਿ ਅਤੀਸ਼ੀ ਨੇ ਗੁਰੂ ਸਾਹਿਬ ਦਾ ਅਪਮਾਨ ਨਹੀਂ ਕੀਤਾ, ਇਹ AI modified ਹੈ। ਪਟਿਆਲਾ ਦੇ ਵਿੱਚ ਵੀ ਪਹਿਲਾਂ ਵਰੁਣ SSP ਦੀ AI modified ਕਰਤੀ। ਕੋਈ ਵੀ ਸਹੀ ਗੱਲ ਨੂੰ ਮੋਡੀਫਾਈ ਕਰ ਦਿਓ ਤੇ ਸਾਡੀ ਨਕਲੀ ਗੱਲ ਨੂੰ ਵੀ ਕੁਝ ਬਣਾ ਦਿਓ। ਕਹਿਣ ਦਾ ਭਾਵ ਇਹ ਬੜੀ ਮੰਦਭਾਗੀ ਗੱਲ ਹੈ। ਇਸ ਤਰ੍ਹਾਂ ਤੁਸੀਂ ਲੋਕਾਂ ਦੀ ਆਵਾਜ਼ ਦਬਾ ਨਹੀਂ ਸਕਦੇ। ਕਦੇ ਪੱਤਰਕਾਰਾਂ ਤੇ ਮੁਕੱਦਮਾ ਦਰਜ, ਕਦੇ ਪੋਲੀਟੀਸ਼ੀਅਨਾਂ ਤੇ, ਪ੍ਰਗਟ ਸਿੰਘ ਤੇ, ਸੁਖਪਾਲ ਖਹਿਰਾ ਤੇ। ਮੇਰੇ ਕਹਿਣ ਦਾ ਮਤਲਬ ਕੋਈ ਗੱਲ ਬਣਦੀ ਨਹੀਂ ਹੈ। ਲੋਕਾਂ ਨੂੰ ਪਤਾ ਹੈ ਕਿ ਅਤੀਸ਼ੀ ਨੇ ਅਪਮਾਨਜਨਕ ਸ਼ਬਦ ਸਾਡੇ ਗੁਰੂਆਂ ਬਾਰੇ ਕਹੇ ਹੈ, ਸੋ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ, ਬਜਾਏ ਇਸ ਗੱਲ ਦੇ ਕਿ ਇੱਕ ਤਾਂ ਚੋਰੀ ਉੱਤੋਂ ਸੀਨਾ ਚੋਰੀ। ਸੋ ਇਹ ਗੱਲ ਚੰਗੀ ਨਹੀਂ ਹੈ ਔਰ ਖਾਸ ਕਰਕੇ ਪੰਜਾਬ ਦੀ ਪੁਲਿਸ ਜਿਹੜੀ ਆ, ਉਹ ਹੱਥ ਠੋਕੂ ਬਣ ਕੇ ਰਹਿ ਗਈ ਹੈ ਝਾੜੂ ਸਰਕਾਰ ਦਾ। ਪਰਚਾ ਦੇ ਦਿਓ ਜੀ, ਆਦੇਸ਼ ਆ ਗਿਆ ਕਿ ਲੋਕਾਂ ਨੂੰ ਗੁੰਮਰਾਹ ਕਰੋ। ਅੱਜ ਇੱਕ ਹਾਸੋਹੀਣੀ ਗੱਲ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਹੈ, ਉਹ ਧਰਨਾ ਲਾ ਰਹੇ, ਇਸ ਗੱਲ ਦਾ ਘਿਰਾਓ ਕਰ ਰਹੇ ਆ ਵੀ ਇਹ ਗਲਤ ਕਹਿ ਰਹੇ। ਫਿੱਟੇ ਮੂੰਹ ਤੁਹਾਡਾ। ਜਿਹੜੀ ਗੱਲ ਵਿਧਾਨ ਸਭਾ 'ਚ ਹੋਈ ਹੈ ਦਿੱਲੀ 'ਚ ਯਾਰ, ਇੰਨੇ ਪੰਜਾਬ ਦੇ ਲੋਕ ਕਮਲੇ ਨਹੀਂ ਗੇ ਜਿੰਨੇ ਤੁਸੀਂ ਕਹਿੰਦੇ ਹੋ ਵੀ ਕਮਲੇ ਆ ਅਸੀਂ। ਇਹ ਪੰਜਾਬ ਦੇ ਲੋਕ ਬੜੇ ਸਿਆਣੇ ਐ, ਇਹ ਹਰ ਚੀਜ਼ ਸਮਝਦੇ ਐ। ਬੇਸ਼ੱਕ ਤੁਸੀਂ ਜੋ ਮਰਜ਼ੀ ਕਰੀ ਜਾਓ, ਅਤੀਸ਼ੀ ਨੂੰ ਗੁਰਦੁਆਰਾ ਹਰਮੰਦਰ ਸਾਹਿਬ ਜਾ ਕੇ ਔਰ ਤਮਾਮ ਸਾਡੇ ਗੁਰੂ ਧਾਮਾਂ ਤੇ ਜਾ ਕੇ ਨਤਮਸਤਕ ਹੋ ਕੇ ਸੇਵਾ ਜੋੜਿਆਂ ਦੀ ਝਾੜ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ। ਉਲਟਾ ਇਹ ਕਹੇ ਕਿ ਮੈਂ ਤਾਂ ਕਿਹਾ ਹੀ ਨਹੀਂਗਾ, ਇਹ ਤਾਂ ਬਹੁਤ ਮਾੜੀ ਗੱਲ ਹੈ।
ਨਹੀਂ, ਦੇਖੋ, ਡੈਮੋਕ੍ਰੇਸੀ 'ਚ, ਪ੍ਰਜਾਤੰਤਰ 'ਚ, ਸਾਡੇ ਮੁਲਕ 'ਚ ਡੈਮੋਕ੍ਰੇਸੀ ਆ, ਡੈਮੋਕ੍ਰੇਸੀ 'ਚ ਕੋਈ ਗੱਲ ਕਹਿਣ ਦਾ ਸਭ ਨੂੰ ਅਧਿਕਾਰ ਹੁੰਦਾ। ਉਹਦੇ ਤੇ ਜੇ ਪੁਲਿਸ ਦੇ FIR ਹੋਣ ਲੱਗਣਗੇ, ਇਹ ਮੇਰਾ ਖਿਆਲ ਪ੍ਰਜਾਤੰਤਰ ਲਈ ਔਰ ਜਿਹੜੇ ਲੋਕ ਦਿੱਲੀ 'ਚ ਜਦੋਂ ਕੋਈ ਕੇਸ ਹੁੰਦਾ ਸੀ, ਬੀਜੇਪੀ ਦੇ ਖਿਲਾਫ ਇੰਨਾ ਬੋਲਦੇ ਸੀ, ਉਹ ਅੱਜ ਉਹ ਸਾਰੇ ਸਿਧਾਂਤਾਂ ਨੂੰ ਤੋੜ ਰਹੇ ਆ। ਮੇਰਾ ਖਿਆਲ ਹੈ ਅੱਛੀ ਪਰਿਪਾਟੀ ਨਹੀਂ ਪਾ ਰਹੇ ਝਾੜੂ ਵਾਲੇ। ਮੈਂ ਤਾਂ ਉਹਨਾਂ ਨੂੰ ਇਹੋ ਕਹਿਣਾ ਚਾਹਾਂਗਾ ਕਿ ਬਈ ਪ੍ਰਜਾਤੰਤਰ ਜਿਉਂਦਾ ਰਹਿਣ ਦਿਓ। ਜੇ ਕੋਈ ਲੋਕ ਆਪਣੀ ਗੱਲ ਕਹਿੰਦੇ ਆ, ਡੈਮੋਕ੍ਰੇਸੀ ਆ, ਸਹੀ ਕਹਿਣਗੇ ਲੋਕ ਮੰਨ ਜਾਣਗੇ, ਝੂਠ ਕਹਿਣਗੇ ਲੋਕ ਨਹੀਂ ਮੰਨਣਗੇ। ਪਰ FIR ਕਰਨਾ, ਪਹਿਲਾਂ ਇਹਨਾਂ ਨੇ ਪੱਤਰਕਾਰਾਂ ਤੇ FIR ਕੀਤੀ, RTI ਤੇ ਕੀਤੀ, ਇਹ ਕੋਈ ਚੰਗੀਆਂ ਪਰੰਪਰਾਵਾਂ ਨਹੀਂ ਹੈ।
कांग्रेस में सीएम फेस को लेकर भी काफी चर्चा थी। सुखजिंदर सिंह रंधावा ने भी साफ किया कि हम अभी सीएम फेस को लेकर नहीं चल रहे, लेकिन उनका ये बयान नवजोत सिंह सिद्धू के ट्वीट के बाद आया, तो कैसे देखें इस पूरी हलचल को लेकर नवजोत सिंह?
ਦੇਖੋ, ਇਹ ਤਾਂ ਬੀਜੇਪੀ ਔਰ ਆਮ ਪਾਰਟੀ ਇਹ ਅਨਨੈਸੈਸਰੀ ਜਿਹੜਾ ਮੁੱਦਾ ਨਹੀਂ ਹੈਗਾ। ਅਜੇ ਇੱਕ ਸਾਲ ਇਲੈਕਸ਼ਨ ਨੂੰ ਪਿਆ, ਇਲੈਕਸ਼ਨ ਹੋਊਗਾ, ਕਾਂਗਰਸ ਦਾ ਅੱਛਾ ਮਾਹੌਲ ਹੈ, ਅਸੀਂ ਸਰਕਾਰ ਬਣਾਵਾਂਗੇ, ਸਾਡੇ MLA high command ਬੈਠ ਕੇ CM ਦਾ ਫੈਸਲਾ ਕਰਨਗੇ। ਸਾਲ ਸਵਾ ਸਾਲ ਪਹਿਲਾਂ ਕੋਈ ਇਹ ਜਾਣ ਬੁੱਝ ਕੇ ਬੀਜੇਪੀ ਔਰ ਆਮ ਪਾਰਟੀ ਦੀ ਨੀਤੀ ਹੈ ਕਿ ਕਾਂਗਰਸੀਆਂ ਨੂੰ ਆਪਸ ਵਿੱਚ ਲੜਾਓ, ਔਰ ਅਸੀਂ ਸਾਰੇ ਯੂਨਾਈਟਿਡ ਹੈਗੇ ਆ, ਕੋਈ ਕਿਸੇ ਦਾ ਸੀਐਮ ਫੇਸ ਤੇ ਝਗੜਾ
ਰਾਜਾ ਵੜਿੰਗ ਜੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ 70% ਨਵੇਂ ਚਿਹਰਿਆਂ ਨੂੰ ਜਿਹੜਾ ਹੈਗਾ ਦੇਵਾਂਗੇ ਟਿਕਟ। ਸਰ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਦੇਖੋ, ਉਹ ਪ੍ਰਧਾਨ ਜੀ ਦਾ ਬਿਆਨ ਆ, ਉਹ ਤੁਸੀਂ ਉਹਨਾਂ ਤੋਂ ਪੁੱਛੋ, ਕਿਉਂਕਿ ਮੇਰੇ ਕੋਲ ਉਹ ਅਥਾਰਟੀ ਨਹੀਂ ਆ ਕਿ ਮੈਂ ਆਪਣੇ ਪ੍ਰਧਾਨ ਤੇ, ਸੂਬਾ ਪ੍ਰਧਾਨ ਤੇ ਜਾਂ ਆਲ ਇੰਡੀਆ ਪ੍ਰਧਾਨ ਤੇ ਕੋਈ ਕਮੈਂਟ ਕਰਾਂ।
ਨਵਜੋਤ ਸਿੰਘ ਸਿੱਧੂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਉਹ ਵੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ ਕਾਫੀ ਜ਼ਿਆਦਾ ਸ਼ਾਇਰਾਨਾ ਅੰਦਾਜ਼ ਦੇ ਵਿੱਚ।
ਕੋਈ ਮੈਂ ਤਾਂ ਉਹਨਾਂ ਦਾ ਕੁਝ ਦੇਖਿਆ ਨਹੀਂ ਆ, ਤੇ ਇਸ ਕਰਕੇ ਮੇਰੇ ਲਈ ਕਮੈਂਟ ਦੇਣਾ ਤਾਂ ਬਹੁਤ ਮੁਸ਼ਕਿਲ ਹੈ। ਤੁਸੀਂ ਕਮੈਂਟ ਦਿਖਾ ਦਿੰਦੇ ਤਾਂ ਮੈਂ ਕੁਝ ਕਹਿ
ਅੱਜ ਦੀ ਕੀ ਰਹੇਗੀ ਅੱਜ ਦੀ ਰੈਲੀ?
ਤੁਸੀਂ ਅੱਜ ਮਨਰੇਗਾ ਤੇ ਗੱਲ ਕਰੋ ਭਾਈ। ਦੇਖੋ, ਮਨਰੇਗਾ ਦਾ ਕੀ ਆ, ਔਰ ਮੈਂ ਤਾਂ ਉਹ ਖੁਸ਼ਕਿਸਮਤ ਆਦਮੀ ਆ ਜਿਹਨੇ ਇਹਨੂੰ ਬਣਾਉਣ 'ਚ ਯੋਗਦਾਨ ਪਾਇਆ ਸੀ। ਉਦੋਂ ਮੈਂ ਜੁਆਇੰਟ ਸੈਕਟਰੀ ਹੁੰਦਾ ਸੀ ਰੂਰਲ ਡਿਵੈਲਪਮੈਂਟ ਭਾਰਤ ਸਰਕਾਰ 2004-5। ਅਸੀਂ ਇਹਨੂੰ ਬਣਾਇਆ ਸੀ। ਇਹਦੇ 'ਚ ਮੁੱਖ ਸੋਚ ਇਹ ਸੀ ਕਿ ਗਰੀਬਾਂ ਨੂੰ ਅਧਿਕਾਰ ਦਿੱਤਾ ਜਾਵੇ ਕਿ ਜੇ ਉਹ ਕੰਮ ਮੰਗਣ ਤੇ ਦਿੱਤਾ ਜਾਵੇ। 100 ਦਿਨ ਦਾ ਅਧਿਕਾਰ ਦਿੱਤਾ ਸੀ। ਦੂਸਰੀ ਗੱਲ ਕੀਤੀ ਸੀ ਕਿ ਭਾਰਤ ਸਰਕਾਰ ਜਿੰਨਾ ਮਰਜ਼ੀ ਖਰਚਾ ਹੋਵੇ 100% ਦਊਗੀ। ਤੀਸਰਾ ਇਹ ਕੀਤਾ ਸੀ ਕਿ ਪੰਚਾਇਤ ਆਪਣੇ ਲੋਕਲ ਲੈਵਲ ਤੇ ਫੈਸਲਾ ਲੈ ਲੇ ਕਿਹੜਾ ਕੰਮ ਕਰਾਉਣਾ। ਇਹ ਮੇਨ ਤਿੰਨ ਚਾਰ ਗੱਲਾਂ ਸੀ, ਉਹ ਸਾਰੀਆਂ ਮੋਦੀ ਸਾਹਿਬ ਨੇ ਉਡਾਤੀਆਂ। 100% ਜਿਹੜਾ ਲੇਬਰ ਦਾ ਪੈਸਾ ਦੇਣਾ ਸੀ, ਉਹ 60-40 ਕਰਤਾ। ਹੁਣ ਜਿਹੜੇ ਸੂਬੇ ਕੋਲ 40% ਨਹੀਂ ਹੋਊਗਾ, ਉਹ ਕੰਮ ਨਹੀਂ ਸ਼ੁਰੂ ਕਰੂਗਾ, ਕਿਉਂਕਿ ਪਹਿਲਾਂ ਤਾਂ ਸਾਰੇ ਸਟਾਰਟ ਕਰ ਲੈਂਦੇ ਸੀ। ਪੰਚਾਇਤਾਂ ਦਾ ਅਧਿਕਾਰ ਖੋਹ ਕੇ ਕਹਿੰਦੇ ਨਹੀਂ, ਸੈਂਟਰ ਅਪਰੂਵ ਕਰੂਗਾ ਕਿਹੜਾ ਕੰਮ ਕਿੱਥੇ ਕਰਾਉਣਾ, ਤੇ ਉਹਨਾਂ ਨੇ ਤਾਂ ਉਹਦਾ ਸਾਰਾ ਮਨਰੇਗਾ ਦਾ ਸਾਰਾ ਢਾਂਚਾ ਹੀ ਤੋੜਤਾ। ਔਰ ਇਸ ਕਰਕੇ ਕਿਉਂਕਿ ਕਾਂਗਰਸ ਨੇ ਬਣਾਇਆ ਸੀ, ਅਸੀਂ ਸਾਰੇ ਹਿੰਦੁਸਤਾਨ 'ਚ ਪ੍ਰੋਗਰਾਮ ਚੱਲਿਆ, ਇਕੱਲਾ ਇਹ ਰਾਜਪੁਰੇ ਨਹੀਂ ਆ। ਅਸੀਂ ਮੋਦੀ ਸਾਹਿਬ ਦੇ ਉਵੇਂ ਹੀ ਗੋਡੇ ਲਵਾਉਣੇ ਆ ਜਿਵੇਂ ਕਿਸਾਨਾਂ ਨੇ ਲਵਾਏ ਸੀ। ਇਹ ਕਾਨੂੰਨ ਵਾਪਸ ਕਰਾਵਾਂਗੇ।